ਸਾਰੀ ਉਮਰ ਉਹਨੇ ਵਿਚਾਰੇ ਨੇ ਖੱਚਰ ਰੇਹੜਾ ਵਾਹਿਆ, ਆਪਦੇ ਬੱਚੇ ਪਾਲੇ, ਦੋਨੇ ਹੀ ਜਨਮ ਤੋਂ ਮੰਦਬੁੱਧੀ ਸੀ ਬੱਚੇ। ਯਾਨੀ ਕਿ ਨਰਕ ਵਰਗੇ ਹਾਲਾਤਾਂ 'ਚ ਜ਼ਿੰਦਗੀ ਕੱਟਣ ਲਈ ਮਜਬੂਰ ਆ। ਆ ਸਾਰਾ ਡਾਂਗਾਂ ਮਾਰ ਮਾਰ ਕੇ ਐਵੇਂ ਮੂਹਰੋਂ ਢਿੱਡ ਵੀ ਸਾਰਾ, ਸਿਰ ਵੀ, ਆ ਕੰਨ ਕੁੰਨ ਸਾਰੇ ਇਹਦੇ ਦੇਖੋ। ਇਹਨਾਂ ਤੋਂ ਕੰਮ ਕਰਾਈ ਜਾਂਦੇ ਨੇ ਲੋਕ, ਸ਼ਰਾਬ ਪਿਆ ਦਿੰਦੇ ਇਹਨਾਂ ਨੂੰ, ਇਹਨਾਂ ਤੋਂ ਜਾਨਵਰਾਂ ਵਾਂਗ ਕੰਮ ਕਰਾਉਂਦੇ ਨੇ ਲੋਕ।
ਇਹਨੂੰ ਕੋਈ ਪੈਸਾ ਧੇਲਾ ਨਹੀਂ ਦਿੰਦੇ ਵੀ, ਜਿਵੇਂ ਇਹਨਾਂ ਕੋਲ ਕੋਈ ਕਮਾਈ ਦਾ ਸਾਧਨ ਨਹੀਂ ਹੈਗਾ ਨਾ, ਇਹਨੂੰ ਦਾਰੂ ਪਿਲਾ ਦਿੰਦੇ ਨੇ ਜੀ, ਫਿਰ ਇਹਨੂੰ ਦੌਰਾ ਪੈ ਜਾਂਦਾ। ਕੱਲ੍ਹ ਦੇ
ਕਿੱਥੇ ਲੱਗੀ ਆ ਸੱਟ? ਕਿੱਥੇ ਲੱਗੀ ਆ? ਆ ਲੱਗੀ ਸੀ ਆ ਮੱਥੇ 'ਚ। ਇਹ ਘਰ ਕੀਹਦਾ ਤੁਹਾਡਾ ਇਹ?
ਹਾਂ।
ਅੱਛਾ।
ਕੋਈ ਆਸ ਗੁਆਂਢ ਦਾ ਕੋਈ ਹੈਲਪ ਨੂੰ?
ਕੋਈ ਇਹ ਤੁਸੀਂ ਭੈਣੇ ਇੱਥੇ ਹੀ ਰਹਿੰਦੇ ਹੋ?
ਮੈਂ ਇੱਥੇ ਰਹਿੰਦੀ ਹਾਂ ਜੀ, ਮੈਨੂੰ ਵੀ 22 ਸਾਲ ਹੋ ਗਏ ਮੇਰੇ ਵਿਆਹ ਨੂੰ, ਮੇਰੇ ਸਹੁਰਾ ਸਾਹਿਬ ਨੂੰ।
ਅੱਛਾ, ਉਹ ਸੋ ਤੁਹਾਡੇ ਸਹੁਰਾ ਸਾਹਿਬ ਉੱਧਰ ਬੈਠੇ। ਠੀਕ ਹੈ, ਇਹਨਾਂ ਦੇ ਦਾਦਾ ਜੀ ਨੇ ਜੀ?
ਦਾਦਾ ਜੀ।
ਅੱਛਾ ਜੀ, ਬਹੁਤ ਸਿਆਣੇ ਨੇ ਵਿਚਾਰੇ, ਹੈਂ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰ ਸਨੀ ਆ, ਜਿਹੜੇ ਚਿਹਰੇ ਨੂੰ ਤੁਸੀਂ ਆਪਣੇ ਸਕਰੀਨ ਤੇ ਦੇਖਿਆ, ਇਹ ਉਹਦੀ ਮਾਤਾ ਵਾ। ਕੀ ਨਾਂ ਜੀ ਮਾਤਾ ਦਾ?
ਨੀਲਮ ਰਾਣੀ।
ਨੀਲਮ ਰਾਣੀ ਮਾਤਾ ਵਾ। ਇਹਦਾ ਨਾਂ ਵੀਰ ਦਾ ਬੌਬੀ ਆ। 2 ਕੁ ਮਹੀਨੇ ਪਹਿਲਾਂ ਇਹਨਾਂ ਬੱਚਿਆਂ ਦਾ ਬਾਪ ਆ ਜਿਹੜਾ ਇਸ ਦੁਨੀਆ ਤੋਂ ਕੂਚ ਕਰ ਗਿਆ, ਅਕਾਲ ਚਲਾਣਾ ਕਰ ਗਿਆ। ਉਹ ਘੋੜਾ ਰੇਹੜਾ ਚਲਾ ਕੇ ਆਪਦਾ ਪਰਿਵਾਰ ਪਾਲਦਾ ਸੀ। ਇਹ ਬੱਚੇ ਬਚਪਨ ਤੋਂ ਹੀ ਸਿੱਧ ਪੱਧਰੇ ਨੇ। ਸਨੀ ਤੋਂ ਲੋਕ ਮੰਡੀ ਦੇ ਵਿੱਚ ਕੰਮ ਕਰਾਉਂਦੇ ਆ, ਕੁਛ ਖਵਾ ਪਿਲਾ ਦਿੰਦੇ ਆ, ਪੈਸਾ ਕੋਈ ਨਹੀਂ ਦਿੰਦੇ, ਸ਼ਾਮ ਨੂੰ ਦਾਰੂ ਪਿਲਾ ਦਿੰਦੇ ਆ। ਇਹ ਬਿਲਕੁਲ ਹੀ ਸਿੱਧਾ ਵਾ ਬੌਬੀ। ਤੁਸੀਂ ਦੇਖਦੇ ਹੋ ਕਿੱਦਾਂ ਸਿਰ ਭੰਨਿਆ ਪਿਆ ਕੁੱਟ ਕੇ, ਕਿਸੇ ਨੇ ਕੁੱਟਿਆ, ਪਤਾ ਨਹੀਂ ਕਿਸ ਗੱਲ ਤੋਂ ਕੁੱਟਿਆ।
ਉਹ ਦਿਖਾਈ, ਸੱਟ ਦਿਖਾਈ।
ਦਿਖਾ ਦਿਓ ਵੀਰੇ। ਦੇਖੋ ਕਿੱਦਾਂ ਸੱਟਾਂ ਮਾਰੀਆਂ ਹੋਈਆਂ ਨੇ, ਪਤਾ ਨਹੀਂ ਕਿਸ ਗੱਲ ਤੋਂ ਇਸ ਰੱਬ ਰੂਪੀ ਬੱਚੇ ਨੂੰ ਕਿਸੇ ਨੇ ਕਾਹਤੋਂ ਕੁੱਟਿਆ। ਅੱਜ ਮਾਤਾ ਦੀ ਵੀ ਜਿਹੜੀ ਬੁੱਧੀ ਆ ਉਹ ਭ੍ਰਿਸ਼ਟ ਹੋ ਗਈ ਆ। ਮਾਤਾ ਵੀ ਘਰੋਂ ਕਿਤੇ ਵੀ ਲੰਗਰ ਚੱਲਦਾ, ਇੱਧਰ ਉੱਧਰ ਚਲੇ ਜਾਂਦੀ ਆ, ਕੋਈ ਉੱਗ ਸੁੱਗ ਨਹੀਂ ਵੀ ਮੈਂ ਬੱਚਿਆਂ ਲਈ ਕੋਈ ਰੋਟੀ ਪਾਣੀ ਦਾ ਪ੍ਰਬੰਧ ਕਰਨਾ। ਜਦੋਂ ਇਹਨਾਂ ਨੇ ਸਾਨੂੰ ਵੀਡੀਓ ਭੇਜੀਆਂ, ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਇਹ ਪਰਿਵਾਰ ਆਪਦੇ ਹੀ ਘਰ ਦੇ ਵਿੱਚ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਆਪਣਾ ਜੀਵਨ ਬਤੀਤ ਕਰਦਾ ਸੀ। ਅੰਕਲ ਜੀ ਹੁਣਾਂ ਦੀ ਵੀਡੀਓ ਭੇਜਣ ਤੋਂ ਬਾਅਦ ਸਾਡੀ ਟੀਮ ਦੇ ਮੈਂਬਰ ਆ ਵੀਰ ਰਮਨ, ਉਹਨਾਂ ਨੇ ਜਾ ਕੇ ਸਾਰੀ ਗੱਲਬਾਤ ਪਤਾ ਕੀਤੀ, ਵੈਰੀਫਾਈ ਕਰਕੇ ਸਾਨੂੰ ਦੱਸਿਆ। ਅੱਜ ਇਹ ਖੰਨਾ ਸ਼ਹਿਰ ਨਿਵਾਸੀ, ਮੁਹੱਲਾ ਨਿਵਾਸੀ ਆਪਾਂ ਕਹਿ ਸਕਦੇ ਆ, ਇਹਨਾਂ ਦੇ ਫੈਮਿਲੀ ਮੈਂਬਰਾਂ ਨੇ ਇਹਨਾਂ ਨੂੰ ਕਾਲ ਕਰਕੇ ਇਹਨਾਂ ਦੇ ਹਾਲਾਤਾਂ ਤੋਂ ਜਾਣੂ ਕਰਾਇਆ ਸੀ। ਅੰਕਲ ਹੁਣਾਂ ਨੇ ਸਾਰੀ ਜਾਣਕਾਰੀ ਦਿੱਤੀ ਸਾਨੂੰ। ਅੱਜ ਉਪਰਾਲਾ ਕਰਕੇ ਸਾਡੇ ਕੋਲੇ ਸਾਰਾ ਹੀ ਪਰਿਵਾਰ ਜਿਹੜਾ ਅੱਜ ਦਿਮਾਗੀ ਤੌਰ ਤੇ ਠੀਕ ਨਹੀਂ, ਉਹਨੂੰ ਲੈ ਕੇ ਸਾਡੇ ਕੋਲੇ ਸਾਡੇ supneya da ghar ਦੇ ਵਿੱਚ ਆਏ ਆ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ ਸਮਾਂ ਇਸ ਤਰ੍ਹਾਂ ਦਾ ਚੱਲਦਾ ਵੀ ਸਿੱਧੇ ਪੱਧਰੇ ਬੰਦਿਆਂ ਦੀ ਜ਼ਿੰਦਗੀ ਨਰਕ ਤੋਂ ਵੀ ਬਦਤਰ ਕਰ ਦਿੰਦੇ ਨੇ ਲੋਕ। ਬੰਦਾ ਔਖਾ ਸੌਖਾ ਹੋ ਕੇ ਵਕਤ ਤਾਂ ਕੱਟ ਲੈਂਦਾ, ਜਿਹਦੇ ਕੋਈ ਜਮਾਂਦਰੂ ਅਪਾਹਜ ਆ, ਕੋਈ ਦਿਮਾਗੀ ਅਪਾਹਜ ਆ, ਪਰ ਲੋਕ ਨਹੀਂ ਕੱਟਣ ਦਿੰਦੇ। ਇਹ ਖੰਨੇ ਸ਼ਹਿਰ ਤੋਂ ਆਏ ਨੇ ਤਿੰਨੇ ਮਾਂ ਪੁੱਤ। ਪਹਿਲਾਂ ਤਾਂ ਇਹ ਵੀਰੇ ਦਾ ਨਾਂ ਹੈਗਾ ਬੌਬੀ, ਇਹਦਾ ਨਾਂ ਹੈਗਾ ਸੰਦੀਪ, ਇਹ ਭੈਣ ਹੈਗੀ ਹੈ ਨੀਲਮ ਰਾਣੀ। ਇਹ ਤਿੰਨੋਂ ਜਾਣੇ, ਇਹਨਾਂ ਦੇ ਫਾਦਰ ਸਾਹਿਬ ਸੀ ਜਿਹੜੇ ਘੋੜਾ ਰੇੜਾ ਚਲਾਉਂਦੇ, ਖੱਚਰ ਰੇੜਾ ਮੰਡੀ 'ਚ। ਸਾਰੀ ਉਮਰ ਉਹਨੇ ਵਿਚਾਰੇ ਨੇ ਖੱਚਰ ਰੇੜਾ ਵਾਹਿਆ, ਆਪਦੇ ਬੱਚੇ ਪਾਲੇ। ਦੋਨੇ ਹੀ ਜਨਮ ਤੋਂ ਮੰਦਬੁੱਧੀ ਸੀ ਬੱਚੇ। ਹੁਣ ਬਾਪ ਦੀ ਹੋ ਗਈ ਮੌਤ, ਹਾਰਟ ਅਟੈਕ ਆ ਗਿਆ, ਤੇ ਇਹ ਬੱਚੇ ਯਾਨੀ ਕਿ ਨਰਕ ਵਰਗੇ ਹਾਲਾਤਾਂ 'ਚ ਜ਼ਿੰਦਗੀ ਕੱਟਣ ਲਈ ਮਜਬੂਰ ਆ। ਕੁੱਟਦੇ ਆ ਲੋਕ ਇਹਨਾਂ ਨੂੰ ਇੰਨਾ ਜ਼ਿਆਦਾ। ਆ ਦੇਖੋ ਇਹਦੇ ਵੀਰ ਦੇ, ਬੌਬੀ ਦਿਖਾਈ ਪੁੱਤ, ਆ ਦੇਖੋ ਸਾਰੀ ਇਹਦੀ ਢੂਈ। ਖੜਾ ਹੋ ਪੁੱਤ, ਕੁੱਟ-ਕੁੱਟ ਕੇ ਲੋਕਾਂ ਨੇ ਨਾ, ਖੜਾ ਹੋ। ਆ ਦੇਖੋ ਪਿੱਛੇ ਦੀ, ਆ ਪੁੱਤ ਕੈਮਰਾ ਲੈ ਆ, ਸਾਰਾ ਡਾਂਗਾ ਮਾਰ ਮਾਰ ਕੇ ਐਵੇਂ ਮੂਹਰੋਂ ਢਿੱਡ ਵੀ ਸਾਰਾ, ਸਿਰ ਵੀ, ਆ ਕੰਨ ਕੁੰਨ ਸਾਰੇ ਇਹਦੇ ਦੇਖੋ ਵਿਚਾਰੇ ਦੇ ਆ ਬਾਲ ਜਟਾਂ ਬਣੀਆਂ ਪਈਆਂ ਸੀ। ਕੱਲ ਮਹੱਲੇ ਦੇ ਲੋਕ ਇਕੱਠੇ ਹੋ ਕੇ ਆਏ, ਮੁਕੇਸ਼ ਜੀ ਹੋਣੀ ਸਾਡੇ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਇਹਨਾਂ ਦੋਨੇ ਭਰਾਵਾਂ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕੀਤਾ, ਨਾਲ ਇਹ ਭੈਣ ਨੂੰ ਨੀਲਮ ਨੂੰ। ਗੱਲ ਇਹ ਨਹੀਂ ਹੈਗੀ ਵੀ ਇਹ ਆਪਣਾ ਜੀਵਨ ਯਾਪਨ ਨਹੀਂ ਕਰ ਸਕਦੇ, ਪ੍ਰਸ਼ਾਦਾ ਪਾਣੀ ਜੋਗਾ ਤਾਂ ਕੁਛ ਨਾ ਕੁਛ ਕਰ ਹੀ ਲੈਂਦੇ, ਪਰ ਲੋਕ ਕਰ ਨਹੀਂ ਦਿੰਦੇਗੇ। ਲੋਕ ਆ ਜਿਹੜੇ ਨਾ, ਉਹ ਜਿਉਣ ਨਹੀਂ ਦਿੰਦੇ ਮਾੜੇ ਨੂੰ। ਜੇ ਇਹਨਾਂ 'ਚ ਕੋਈ ਕਮੀ ਹੈ ਰੱਬ ਵੱਲੋਂ, ਯਾਰ ਤੁਸੀਂ ਤਾਂ ਸ਼ਰਮ ਕਰੋ, ਜਾਨਵਰਾਂ ਵਾਂਗ ਕੁੱਟਣ ਵਾਲਿਆਂ ਨੇ, ਉਹਨਾਂ ਪਾਪੀਆਂ ਨੇ ਕਿਹੜਾ ਬਦਲਾ ਲਿਆ ਇਹ ਤੋਂ ਵਿਚਾਰੇ ਤੋਂ? ਨਾਲੇ ਸ਼ਰੇਆਮ ਪਤਾ ਲੱਗ ਰਿਹਾ ਵੀ ਇਹ ਸਿੱਧਾ ਬੰਦਾ ਵਾ, ਰੱਬ ਦਾ ਭਗਤ ਬੰਦਾ ਵਿਚਾਰਾ। ਇਹਨਾਂ ਤੋਂ ਕੰਮ ਕਰਾਈ ਜਾਂਦੇ ਨੇ ਲੋਕ, ਸ਼ਰਾਬ ਪਿਆ ਦਿੰਦੇ ਇਹਨਾਂ ਨੂੰ, ਤੇ ਸ਼ਰਾਬ ਪਿਆ ਕੇ ਇਹਨਾਂ ਤੋਂ ਜਾਨਵਰਾਂ ਵਾਂਗ ਕੰਮ ਕਰਾਉਂਦੇ ਨੇ ਲੋਕ।
ਚਾਚੀ ਦਾ ਫੋਨ ਹੈਗਾ ਨੰਬਰ?
ਹਾਂਜੀ।
ਨੰਬਰ ਹੈਗਾ?
ਹਾਂ, ਹੈਗਾ ਵਾ। ਸੰਦੀਪ, ਤੇਰੇ ਤੋਂ ਵੀ ਕੰਮ ਕਰਾਉਂਦੇ ਸੀ ਲੋਕ? ਕੀ ਕੰਮ ਕਰਦਾ ਸੀ ਤੂੰ?
ਪਲੇਟਾਂ।
ਹੈਂ?
ਮੈਂ ਚੁੱਕਦਾ ਸੀ।
ਮਾਲ ਚੁੱਕਦਾ ਸੀ? ਇਹ ਮੰਡੀ 'ਚ ਮਾਲ ਚੁੱਕਦਾ ਸੀ। ਤੂੰ ਵੀ ਕੰਮ ਕਰਦਾ ਸੀ ਬੋਬੀ?
ਵੀ ਗੱਲ ਕਰਾਈ।
ਕਰਾ ਦਨੇ ਭੈਣੇ। ਤੂੰ ਕੀ ਕੰਮ ਕਰਦਾ ਸੀ? ਕੀ ਕੰਮ ਕਰਦਾ ਸੀ ਪੁੱਤ? ਇਹ ਤਾਂ ਬੋਲਦਾ ਵੀ ਨਹੀਂ, ਬੋਲਣਾ ਵੀ ਨਹੀਂ ਆਉਂਦਾ ਇਹਨੂੰ ਵਿਚਾਰੇ ਨੂੰ।
ਪਰ ਇਹਨਾਂ ਨਾਲ ਜਾਨਵਰਾਂ ਵਾਲਾ ਵਤੀਰਾ ਹੋ ਰਿਹਾ ਸੀ। ਖੰਨੇ ਸ਼ਹਿਰ 'ਚ ਮੰਡੀ ਦੇ ਵਿੱਚ ਇਹਨਾਂ ਬੱਚਿਆਂ ਨੇ, ਨਿੱਕੇ ਨਿੱਕਿਆਂ ਨੇ ਆਪਣੇ ਬਾਪ ਦੇ ਨਾਲ ਘੋੜੇ ਰੇੜੇ ਤੇ, ਖੱਚਰ ਰੇੜੇ ਤੇ ਜ਼ਿੰਦਗੀ ਬਸਰ ਕੀਤੀ। ਤੇ ਅੱਜ ਜੇ ਇਹਨਾਂ ਦਾ ਬਾਪ ਇਸ ਦੁਨੀਆ ਤੋਂ ਚਲਿਆ ਗਿਆ, ਜਿਹੜਾ ਇਹਨਾਂ ਨੂੰ ਲਿਆ ਕੇ ਰੋਟੀ ਖਵਾਉਂਦਾ ਸੀ, ਹੁਣ ਘਰੇ ਚਾਚਾ ਵਾ, ਚਾਚੀ ਆ, ਜੁਆਇੰਟ ਫੈਮਿਲੀ, ਉਹ ਵੀ ਇਦਾਂ ਹੀ ਘੋੜਾ ਰੇੜਾ ਹੀ ਚਲਾਉਂਦਾ ਵਾ ਚਾਚਾ ਵੀ। ਇੱਕ ਇਹਨਾਂ ਦੀ ਭੈਣ ਆ, ਉਹ 11ਵੀਂ 'ਚ ਪੜ੍ਹਦੀ ਆ, ਉਹ ਚਾਚਾ ਚਾਚੀ ਪੜ੍ਹਾਉਂਦੇ ਆ ਉਹਨੂੰ। ਪਰ ਇਹਨਾਂ ਤਿੰਨਾਂ ਦੀ ਹਾਲਤ ਬਹੁਤ ਮਾੜੀ ਸੀ। ਤੇ ਅਰਦਾਸ ਕਰਿਓ ਕਿ ਤਿੰਨੋਂ ਮਾਂ ਪੁੱਤ ਇੱਥੇ ਸਾਡੇ ਕੋਲੇ supneya da ghar 'ਚ ਰਹਿ ਕੇ ਆਉਣ ਵਾਲਾ ਜੀਵਨ ਤੰਦਰੁਸਤੀ ਭਰਿਆ ਬਤੀਤ ਕਰ ਸਕਣ। ਉੱਥੇ ਸੜਕਾਂ ਤੇ ਰਹਿਣ ਦੀ ਬਜਾਏ, ਦਰ ਦਰ ਦੀਆਂ ਠੋਕਰਾਂ ਖਾਣ ਦੀ ਬਜਾਏ, ਲੋਕਾਂ ਤੋਂ ਕੁੱਟ ਖਾਣ ਦੀ ਬਜਾਏ, ਇਹ ਇੱਥੇ supneya da ghar ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰਨ। ਸਾਰੇ ਅਰਦਾਸ ਕਰਿਓ। waheguru ਜੀ ਕਾ ਖਾਲਸਾ, waheguru ਜੀ।